ਸਤਿ ਸ਼੍ਰੀ ਅਕਾਲ ਜੀ, live tej channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ raikot ਦੇ hari singh nalwa chowk ਵਿਖੇ, ਜਿੱਥੇ ਕਿ ਕਿਸਾਨਾਂ ਨੇ, ਸੰਯੁਕਤ ਕਿਸਾਨ ਮੋਰਚਾ ਨੇ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਾ, ਰੋਸ ਪ੍ਰਦਰਸ਼ਨ ਕੀਤਾ ਗਾ। ਉਸ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਇੱਥੇ ਕਿਸਾਨੀ ਆਗੂ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿੰਦੇ ਨੇ ਉਹ, ਉਹਨਾਂ ਦਾ ਕੀ ਕਹਿਣਾ ਗਾ, ਇਹ ਧਰਨਾ ਕਿਸ ਕਾਰਨ ਲੱਗਿਆ ਗਾ, ਪਤਾ ਕਰਦੇ ਹਾਂ ਜੀ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਜੌਹਲ।
ਅੱਛਾ ਜੀ, ਕੀ ਕਾਰਨ ਹੈ ਜੀ ਅੱਜ ਤੁਸੀਂ ਇਹ ਧਰਨਾ ਪ੍ਰਦਰਸ਼ਨ ਕਾਹਤੋਂ ਕਰ ਰਹੇ ਹੋ?
ਧਰਨਾ ਪ੍ਰਦਰਸ਼ਨ ਬਾਈ ਜੀ, ਅਸੀਂ ਜਿਹੜੇ ਆ ਮੋਟਰਾਂ ਦੀ ਲਾਈਟ ਆ, ਕਿਉਂਕਿ ਹੁਣ ਚੌਲ ਆ ਜਿਹੜੇ ਉਹ ਫਸਲ ਪੱਕ ਚੁੱਕੀ ਆ। ਸਾਨੂੰ 5-7 ਦਿਨ ਲੋੜ ਸੀਗੀ ਲਾਈਟ ਦੀ। ਅਸੀਂ ਇੱਕ ਹਫ਼ਤੇ ਤੋਂ ਲਾਈਟ ਬਹੁਤ ਖਰਾਬ ਕਰ ਰਹੀ ਆ। ਅਸੀਂ ਜੇਈ ਸਾਹਿਬ ਨੂੰ ਮਿਲੇ ਆ, ਸਟਾਫ ਨੂੰ ਮਿਲੇ ਆ, ਐਸਡੀਓ ਸਾਹਿਬ ਨੂੰ ਕੱਲ੍ਹ ਵੀ ਅਸੀਂ ਮਿਲਣ ਆਏ ਸੀਗੇ। 5-4 ਦਿਨ ਕਿ ਸਾਨੂੰ ਪਹਿਲਾਂ ਵਿਸ਼ਵਾਸ ਦਿੰਦੇ ਰਹੇ ਕਿ ਤੁਹਾਡੀ ਲਾਈਟ 2-4 ਦਿਨ ਫਾਲਟ ਆ, ਠੀਕ ਕਰਕੇ ਚਾਲੂ ਕਰਾ ਦਿਆਂਗੇ, ਪਰ ਉਹ ਲਾਈਟ ਨਹੀਂ ਚਾਲੂ ਹੋਈ। ਅਸੀਂ ਕੱਲ੍ਹ ਐਸਡੀਓ ਸਾਹਿਬ ਨੂੰ ਮਿਲਣ ਆਏ, ਇੱਥੇ ਪਤਾ ਲੱਗਿਆ ਸਾਨੂੰ ਵੀ ਛੁੱਟੀ ਆ। ਫਿਰ ਅਸੀਂ ਕੱਲ੍ਹ ਭੈਣੀ ਬੜਿੰਗਾ ਉਹਨਾਂ ਦੇ ਘਰ ਵੀ ਗਏ। ਉਹਨਾਂ ਦੇ ਘਰੇ ਜਦੋਂ ਗੱਲ ਬਾਤ ਕਰੀ ਐਸਡੀਓ ਸਾਹਿਬ ਨਾਲ, ਉਹਨਾਂ ਨੇ ਫੋਨ ਕਰਕੇ ਸਾਡੀ ਕੱਲ੍ਹ 2-3 ਘੰਟੇ ਲਾਈਟ ਚਲਾਈ। ਪਰ ਅਸੀਂ ਅੱਜ ਇੱਥੇ 100 300-400 ਬੰਦੇ ਦਾ ਕਾਫਲਾ ਲੈ ਕੇ ਪਹੁੰਚੇ ਆ ਵੀ ਸਾਡੀ ਜੋ ਲਾਈਟ ਪਟਿਆਲੇ ਵੱਲੋਂ ਜੋ ਸਬ ਡਿਵੀਜ਼ਨ ਇਹਨਾਂ ਦੀ ਮੇਨ ਹੈੱਡ ਆਫਿਸ ਆ, ਉੱਥੋਂ ਇਹ ਕਿਹਾ ਗਿਆ ਸੀ ਕਿ 10 ਘੰਟੇ ਇੱਕ ਦਿਨ ਛੱਡ ਕੇ ਬਿਜਲੀ ਦਿੱਤੀ ਜਾਇਆ ਕਰੂਗੀ, ਪਰ ਉਹ ਬਿਜਲੀ ਸਾਨੂੰ 2 ਜਾਂ 3 ਘੰਟੇ ਤੋਂ ਵੱਧ ਨਹੀਂ ਦਿੱਤੀ ਜਾਂਦੀ। ਜੇ ਤੋਂ 2-3 ਘੰਟੇ ਬਾਅਦ ਆਉਂਦੀ ਹੈ ਬਿਜਲੀ, 2-3 ਘੰਟੇ ਤੋਂ ਬਾਅਦ ਲਾਈਟ ਆਉਂਦੀ ਨਹੀਂ, ਤੀਜੇ ਦਿਨ ਆਉਂਦੀ ਹੈ ਜਿਹੜੀ, ਉਹਦੇ ਨਾਲ ਸਾਡੀ ਫਸਲ ਦਾ ਨੁਕਸਾਨ ਹੋ ਰਿਹਾ। 5-4 ਕੁਇੰਟਲ ਜਿਹਦਾ ਝਾੜ ਘਟ ਗਿਆ, ਉਹੀ ਜੱਟ ਦੇ ਪੱਲੇ ਪੈਣੀ ਆ। ਜਿਹਦੀ ਠੇਕੇ ਤੇ 60,000 ਰੁਪਏ ਨੂੰ ਫਸਲ ਲਈ ਆ, ਉਹਦੇ ਪੱਲੇ ਕੀ ਪੈਣਾ? ਪਹਿਲਾਂ ਤਾਂ ਮੋਦੀ ਦਾ ਤੰਗ ਕਰਿਆ ਹੋਇਆ ਕਿਸਾਨ, ਹੁਣ ਇਹ ਬਿਜਲੀ ਵਾਲੇ ਕਰੀ ਜਾਂਦੇ ਆ। ਅੱਜ ਅਸੀਂ ਐਸਡੀਓ ਸਾਹਿਬ ਨਾਲ ਗੱਲ ਕਰੀ ਸੀ, ਉਹ ਕਹਿੰਦਾ ਜੀ ਪਿੱਛੋਂ ਕੋਲੇ ਦੀ ਘਾਟ ਕਰਕੇ ਲਾਈਟ ਘੱਟ ਆ ਰਹੀ ਆ। ਸਾਨੂੰ ਇਹ ਪਤਾ ਨਹੀਂ ਵੀ ਕਿਹਨੂੰ ਲਾਈਟ ਦਿੰਦੇ ਆ, ਕਿਹਨੂੰ ਨਹੀਂ ਦਿੰਦੇ। ਸਾਡੀ ਇਹ ਮੰਗ ਸੀ, ਜੋ ਤੁਸੀਂ ਵਾਅਦਾ ਕਰਿਆ 10 ਘੰਟੇ ਦਾ, ਉਹ ਸਾਨੂੰ ਹਰ ਤੀਜੇ ਦਿਨ ਲਾਈਟ 10 ਘੰਟੇ ਪੂਰੀ ਮਿਲਣੀ ਚਾਹੀਦੀ ਆ। ਸਾਨੂੰ 5-7 ਦਿਨ ਲੋੜ ਸੀ, ਪਰ ਉਹ ਵੀ ਅੱਜ ਅਸੀਂ ਐਕਸੀਅਨ ਸਾਹਿਬ ਨਾਲ ਗੱਲ ਕਰੀ, ਐਕਸੀਅਨ ਸਾਹਿਬ ਕਹਿੰਦੇ ਮੈਂ ਤਾਂ ਬਾਹਰ ਆ। ਉਹਨੂੰ ਇਹ ਵੀ ਦੱਸਿਆ ਗਿਆ ਵੀ 200-300 ਵੀਰ ਇੱਥੇ ਇਕੱਠੇ ਹੋਏ ਵੇ ਆ, ਪਰ ਉਹਨਾਂ ਨੇ ਕੋਈ ਸਾਨੂੰ ਇਹ ਅਹਿਮੀਅਤ ਨਹੀਂ ਦਿੱਤੀ ਕਿ ਮੈਂ ਇਹਨਾਂ ਦੀ ਗੱਲ ਸੁਣਾ। ਉਹ ਕਹਿੰਦੇ ਜੀ ਮੈਂ ਬਾਹਰ ਆ, ਕਿਸੇ ਗ੍ਰਿਡ ਦੇਖ ਰਿਹਾ। ਕੱਲ੍ਹ ਵੀ ਸਾਡੀ ਗੱਲ ਹੋਈ ਆ ਐਕਸੀਅਨ ਸਾਹਿਬ ਨਾਲ, ਉਹ ਕੱਲ੍ਹ ਕਹਿੰਦੇ ਸੀਗੇ ਵੀ ਕੱਲ੍ਹ ਮੈਂ ਤੁਹਾਡਾ ਮਸਲਾ ਹੱਲ ਕਰਦਾ। ਅਸੀਂ ਹੁਣ 10 ਦਿਨ ਤੋਂ ਅੱਕ ਕੇ ਆ ਕੇ ਇੱਥੇ ਧਰਨਾ ਲਾਇਆ।
ਇਹ 10 ਦਿਨਾਂ ਦੀ ਪ੍ਰੋਬਲਮ ਹੈ ਜਾਂ ਪਹਿਲਾਂ ਤੋਂ ਵੀ ਇਹ ਪ੍ਰੋਬਲਮ ਚੱਲ ਰਹੀ ਹੈ ਕਈ ਦਿਨਾਂ ਤੋਂ?
ਇਹ ਪ੍ਰੋਬਲਮ ਤਾਂ ਪਹਿਲਾਂ ਤੋਂ ਹੀ ਚੱਲਦੀ ਹੈ ਬਾਈ ਜੀ, ਪਰ ਹੁਣ ਇਹ 10 ਦਿਨ ਤੋਂ ਬਿਲਕੁਲ ਹੀ 2 ਜਾਂ 3 ਘੰਟੇ ਤੋਂ ਵੱਧ ਲਾਈਟ ਨਹੀਂ ਦੇ ਰਹੇ, ਉਹ ਵੀ ਤੀਜੇ ਦਿਨ, ਜੋ ਕਿ ਹੱਕ ਬਣਦਾ ਸੀ 10 ਘੰਟੇ ਦੇਣ ਦਾ, ਤੀਜੇ ਦਿਨ ਇਹਨਾਂ ਨੇ ਵਾਅਦਾ ਕੀਤਾ।
ਤੀਜੇ ਦਿਨ, ਠੀਕ ਹੈ ਜੀ, ਠੀਕ ਹੈ ਜੀ।
ਕਿਉਂਕਿ ਜੇ ਹੁਣ ਹੀ 2-4 ਕੁਇੰਟਲ ਝਾੜ ਘਟ ਗਿਆ, ਉਹੀ ਜੱਟ ਦੇ ਪੱਲੇ ਪੈਣੇ ਆ, 4 ਪੈਸੇ ਬਚਣੇ ਆ। ਬਾਕੀ ਤਾਂ ਤੁਹਾਨੂੰ ਪਤਾ ਹੀ ਆ, ਹਰ ਚੀਜ਼ ਦੀ ਮਹਿੰਗਾਈ ਆ ਬਾਈ ਜੀ।
ਜੇ ਇਹ ਅੱਜ ਐਕਸ਼ਨ ਸਾਹਿਬ ਜਾਂ ਐਸਡੀਓ ਸਾਹਿਬ ਨਹੀਂ ਆਉਂਦੇ, ਇੱਥੇ ਪਹੁੰਚਦੇ ਨਹੀਂ ਗੇ ਤੇ ਕੋਈ ਤੁਹਾਡੀ ਗੱਲਬਾਤ ਨਹੀਂ ਸੁਣਦੇ, ਕੀ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਅਗਲਾ ਕਦਮ ਵੀ ਜੀ ਸਾਡਾ, ਅਸੀਂ ਇੱਥੇ ਧਰਨਾ ਓਨਾ ਚਿਰ ਨਹੀਂ ਚੁੱਕਾਂਗੇ ਜਿੰਨਾ ਚਿਰ ਐਕਸੀਅਨ ਸਾਹਿਬ ਇੱਥੇ ਨਹੀਂ ਆਉਂਦੇ।
ਕਿਉਂਕਿ ਅਸੀਂ ਇੱਥੇ ਬਾਈ ਜੀ ਫੋਨ ਤੇ ਵੀ ਗੱਲ ਕਰ ਚੁੱਕੇ ਆ, ਦਫ਼ਤਰਾਂ 'ਚ ਵੀ ਗੇੜੇ ਮਾਰ ਕੇ ਹੰਭ ਗਏ। ਅੱਜ ਅਸੀਂ ਮਜਬੂਰਨ ਬਸ, ਸਾਨੂੰ ਸ਼ੌਂਕ ਨਹੀਂ ਹੈਗਾ ਕੋਈ ਧਰਨੇ ਲਾਉਣ ਦਾ ਬਾਈ ਜੀ, ਧੁੱਪਾਂ ਦੇ ਬੈਠਣ ਦਾ। ਸਾਡੀ ਮਜਬੂਰੀ ਬਣ ਗਈ ਜਦੋਂ ਕਿ ਅਫਸਰ ਨਹੀਂ ਸੁਣਦਾ ਸਾਡੀ ਗੱਲ। ਉਸ ਕਰਕੇ ਸਾਡੀ ਜੇ ਧਿਆਨ ਨਾਲ ਗੱਲ ਸੁਣ ਕੇ ਲਾਈਟ ਚਾਲੂ ਕਰਨ। ਸਾਡੀ ਕੀ ਮਜਬੂਰੀ ਹੈ ਵੀ ਅਸੀਂ ਲੋਕਾਂ ਨੂੰ ਵੀ ਹੈਰਾਨ ਕਰੀਏ ਤੇ 10 ਦਿਨ ਬੈਠੀਏ ਅਸੀਂ ਜਾਂ ਬੈਠੀਏ।
ਬਿਲਕੁਲ ਸਹੀ ਗੱਲ ਕੀਤੀ ਆ ਕਿਸਾਨ ਆਗੂਆਂ ਨੇ। ਇਹ ਕਹਿੰਦੇ ਆ ਜੀ ਇਹਨਾਂ ਨੂੰ 20-25 ਦਿਨ ਤੋਂ ਜਾਂ ਮਹੀਨਾ ਪਹਿਲਾਂ ਤੋਂ ਬਿਜਲੀ ਨਹੀਂ ਆ ਰਹੀ ਆ, ਜੋ ਕਿ ਝੋਨੇ ਲਈ ਬਹੁਤ ਜ਼ਰੂਰੀ ਆ। ਹੁਣ ਉੱਤੇ ਪਾਣੀ ਲਾਉਣਾ ਝੋਨੇ ਨੂੰ ਬਹੁਤ ਜ਼ਰੂਰੀ ਆ, ਜਿਸ ਦੇ ਨਾਲ ਝੋਨੇ ਦਾ ਝਾੜ ਵਧੂਗਾ। ਜੇ ਹੁਣ ਪਾਣੀ ਨਹੀਂ ਲੱਗੂਗਾ ਤਾਂ ਝੋਨੇ ਦਾ ਝਾੜ ਘਟ ਸਕਦਾ ਗਾ। ਜਿਹੜੇ ਛੋਟੇ ਕਿਸਾਨ ਨੇ ਉਹਨਾਂ ਨੂੰ ਇਸ ਦੀ ਨੁਕਸਾਨ ਖਾਮਿਆਜਾ ਭੁਗਤਣਾ ਪੈ ਸਕਦਾ ਗਾ। ਇਸ ਲਈ ਇਹ ਅੱਜ ਇਹ ਆਪਦੇ ਹੱਕਾਂ ਲਈ, ਇਹ ਬਿਜਲੀ ਦੀ ਮੰਗ ਪੂਰੀ ਕਰਨ ਲਈ ਅੱਜ ਇੱਥੇ ਇਹਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਗਾ। ਦੇਖਣਾ ਇਹ ਆ ਬਿਜਲੀ ਵਿਭਾਗ ਹੁਣ ਕੀ ਕਰਦਾਗਾ ਆਉਣ ਵਾਲੇ ਸਮੇਂ ਦੇ ਵਿੱਚ, ਇਹ ਇਹਨਾਂ ਨੂੰ ਬਿਜਲੀ ਪੂਰੀ ਦੇਗਾ ਜਾਂ ਨਹੀਂ ਦੇਊਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਜਿਵੇਂ ਕਿ ਤੁਹਾਨੂੰ ਦੱਸਿਆਗਾ, ਜਿੱਥੇ ਕਿਸਾਨ ਜਥੇਬੰਦੀਆਂ ਨੇ ਇੱਕ ਧਰਨਾ ਪ੍ਰਦਰਸ਼ਨ ਕੀਤਾਗਾ raikot ਦੇ hari singh nalwa chowk ਵਿਖੇ, ਤੇ ਗੱਲ ਕਰਾਂਗੇ ਹੁਣ ਆਪਾਂ ਹੋਰ ਇੱਕ ਆਗੂ ਨਾਲ, ਕਿਸਾਨੀ ਆਗੂ ਨਾਲ, ਜੋ ਕਿ ਆਪਾਂ ਨੂੰ ਪੂਰੀ ਜਾਣਕਾਰੀ ਦੇਣਗੇ ਤੇ ਕੀ ਗੱਲਬਾਤ ਆ। ਹਾਂਜੀ ਵੀਰ ਜੀ, ਦੱਸੋ ਜੀ।
ਮੈਂ ਅਵਤਾਰ ਸਿੰਘ, ਭਾਰਤੀ ਕਿਸਾਨ ਯੂਨੀਅਨ ਮੀਤ ਪ੍ਰਧਾਨ, 12ਵੀਂ ਰਾਜਾ। ਬਾਈ ਜੀ, ਸਾਨੂੰ ਲਾਈਟ ਦੀ ਪ੍ਰੋਬਲਮ ਬਹੁਤ ਆ ਰਹੀ ਆ।
ਹਾਂ, ਨੇੜੇ ਆ ਜਾਓ।
ਲਾਸਟ ਪਾਣੀ ਝੋਨੇ ਨੂੰ ਲੱਗ ਰਿਹਾ। ਇੱਕ ਹਫ਼ਤਾ ਹੋ ਗਿਆ ਸਾਨੂੰ ਇਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਇੱਕ ਦਿਨ ਲਾਈਟ ਛੱਡ ਕੇ ਦੂਏ ਦਿਨ ਦਿਆ ਕਰਾਂਗੇ। ਉਹ ਵੀ ਇਹਨਾਂ ਤੋਂ ਲਾਈਟ ਨਹੀਂ ਪੂਰੀ ਹੋ ਰਹੀ, 2 ਘੰਟੇ ਲਾਈਟ ਆ ਰਹੀ ਆ। ਇਹਨਾਂ ਨੂੰ ਅਸੀਂ ਦਫ਼ਤਰ ਮਿਲਣ ਆਏ ਸੀ, ਇਹਨਾਂ ਨੇ ਸਾਨੂੰ ਕਿਹਾ ਜੀ, ਪ੍ਰੂਫ ਦਵਾਇਆ ਸੀ ਵੀ ਲਾਈਟ ਪੂਰੀ ਕਰਾਂਗੇ, ਪਰ ਇਹਨਾਂ ਲਾਈਟ ਪੂਰੀ ਨਹੀਂ ਕੀਤੀ।
ਹਾਂਜੀ,
ਅੱਜ ਜਦੋਂ ਅਸੀਂ ਮਿਲਣ ਆਏ ਤਾਂ ਕਰਿਆ ਐਕਸ਼ਨ ਸਾਹਿਬ ਇੱਥੋਂ ਉੱਠ ਕੇ ਭੱਜ ਗਏ, ਸਾਨੂੰ ਮਿਲੇ ਨਹੀਂ ਜੀ। ਉਹਦੇ ਸੰਬੰਧ ਚ ਆਏ ਆ, ਜੇਕਰ ਸਾਨੂੰ ਲਾਈਟ ਨਾ ਦਿੱਤੀ, ਐਕਸ਼ਨ ਸਾਹਿਬ ਨਾ ਆਏ, ਤਾਂ ਇੱਥੇ ਅਸੀਂ ਲੰਮਾ ਫੈਸਲਾ ਲੈ ਕੇ ਲੰਮੇ ਸਮੇਂ ਲਈ ਬੈਠਾਂਗੇ।
ਠੀਕ ਹੈ। ਕਿਹਾ ਜਾ ਰਿਹਾ ਵੀ ਲੰਮੇ ਸਮੇਂ ਲਈ ਬੈਠਾਂਗੇ ਜੇ ਇਹਨਾਂ ਦੀ ਮੰਗ ਪੂਰੀ ਨਹੀਂ ਹੁੰਦੀ ਆ, ਤੇ ਆਉਣ ਵਾਲਾ ਸਮਾਂ ਦੱਸੂਗਾ ਮੰਗ ਪੂਰੀ ਹੁੰਦੀ ਆ ਜਾਂ ਨਹੀਂ ਹੁੰਦੀ ਆ। ਖਬਰ ਜਾਰੀ ਰੱਖਾਂਗੇ।
ਫਸਲ ਦਾ ਬਹੁਤ ਵੱਡਾ ਨੁਕਸਾਨ ਆ, ਇਸ ਕਰਕੇ ਜ਼ਿਮੀਂਦਾਰ ਬਹੁਤ ਦੁਖੀ ਸੀ ਤੇ ਇਸ ਵਕਤ ਸਾਨੂੰ ਮਿਲਿਆ, ਉਹ ਸਾਨੂੰ ਲਾਰੇ ਲੱਪਿਆਂ ਤੇ ਹੀ ਸਾਰ ਰਿਹਾ ਅਫਸਰ ਸਾਡਾ।
ਇੱਕ
ਹਾਂਜੀ, ਇਸ ਕਰਕੇ ਅਸੀਂ ਇਹ ਚੌਂਕ ਬੰਦ ਕਰਤਾ, ਰਸਤਾ ਬਲੌਕ ਕਰਿਆ ਵੀ ਸਾਡੀ ਇਸ ਕਰਕੇ ਸੁਣਵਾਈ ਹੋਵੇ।
ਠੀਕ ਹੈ ਜੀ। ਤੇ ਜੇ ਹਜੇ ਤੱਕ ਪਹੁੰਚੇ ਨਹੀਂਗਾ ਕੋਈ?
ਨਹੀਂ ਜੀ, ਕੋਈ ਨਹੀਂ ਪਹੁੰਚਿਆ।
ਠੀਕ ਹੈ ਜੀ,
ਜੇਕਰ ਨਾ ਪਹੁੰਚੂ, ਇਹ ਸਾਰਾ ਜਾਰੀ ਰਹੂ ਜੀ ਐਵੇਂ ਹੀ।
ਸ਼ਾਮ ਤੱਕ ਜਾਰੀ ਰਹੂਗਾ।
ਹਾਂਜੀ, ਰਸਤਾ ਬਲੌਕ ਰੱਖਾਂਗੇ।
ਠੀਕ ਹੈ ਜੀ। ਬਾਈ ਜੀ ਉਹਨਾਂ ਨੇ ਦੱਸਿਆ ਜਿਵੇਂ ਕਿ ਇਹਨਾਂ ਦਾ ਰੋਸ ਮੁਜ਼ਾਹਰਾ, ਧਰਨਾ ਪ੍ਰਦਰਸ਼ਨ ਜਾਰੀ ਰਹੇਗਾ ਜਦ ਤੱਕ ਕੋਈ ਬਿਜਲੀ ਆਗੂ, ਬਿਜਲੀ ਵਿਭਾਗ ਦੇ ਅਧਿਕਾਰੀ, ਇਹ ਐਕਸ਼ਨ ਜਾਂ ਐਸਡੀਓ ਇੱਥੇ ਪਹੁੰਚਦੇ ਨਹੀਂ ਗੇ, ਇਹਨਾਂ ਦੇ ਮੰਗ ਪੱਤਰ ਨਹੀਂ ਲੈਂਦੇ ਤੇ ਇਹਨਾਂ ਦਾ ਜੋ ਪ੍ਰੋਬਲਮ ਆ ਉਸ ਦਾ ਹੱਲ ਨਹੀਂ ਕੱਢਿਆ ਜਾਂਦਾ, ਓਨਾ ਚਿਰ ਇਹਨਾਂ ਦਾ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਖਬਰਾਂ ਜਾਰੀ ਰਹਿਣਗੀਆਂ।
ਸਰ, ਅੱਜ ਕਿਸਾਨਾਂ ਵੱਲੋਂ hari singh nalwa chowk ਵਿੱਚ ਧਰਨਾ ਲਾਇਆ ਗਿਆ ਜੀ, ਦੱਸ ਸਕਦੇ ਹੋ ਸਰ ਕਿਸ ਸੰਬੰਧੀ ਲਾਇਆ ਗਿਆ ਜੀ?
ਥੋੜ੍ਹਾ ਜਿਹਾ ਏਪੀ ਸਪਲਾਈ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀਗੀ, ਕਿਉਂਕਿ ਪੀਐਸਪੀਸੀਐਲ ਵੱਲੋਂ ਹੁਣ ਇੱਕ ਦਿਨ ਛੱਡ ਕੇ ਅਸੀਂ 10 ਘੰਟੇ ਸਪਲਾਈ ਦਿੰਦੇ ਹਾਂ। ਥੋੜ੍ਹੀ ਜਿਹੀ ਪਿੱਛੋਂ ਨੈਸ਼ਨਲ ਲੈਵਲ 'ਤੇ ਕੋਲੇ ਦੀ ਸ਼ਾਰਟੇਜ ਹੈਗੀ ਆ, ਉਸ ਕਰਕੇ ਮੈਨੇਜਮੈਂਟ ਦੇ ਤੌਰ 'ਤੇ ਥੋੜ੍ਹਾ ਥੋੜ੍ਹਾ ਉਸ ਹਿਸਾਬ ਨਾਲ ਥਰਮਲ ਪਲਾਂਟਸ ਨੂੰ ਰੈਸ਼ਨਲਾਈਜ਼ ਕੀਤਾ ਗਿਆ ਸਪਲਾਈ ਨੂੰ, ਉਸ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਈ ਆ, ਪਰ ਇਹ ਸ਼ਾਇਦ ਅੱਜ ਠੀਕ ਹੋ ਜਾਊਗੀ ਸਪਲਾਈ। ਹੁਣ ਅਸੀਂ ਕਿਸਾਨਾਂ ਨੂੰ ਭਰੋਸਾ ਦਿੱਤਾ ਵਾ ਕਿ ਇੱਕ ਦਿਨ ਛੱਡ ਕੇ ਉਹਨੂੰ 10 ਘੰਟੇ ਸਪਲਾਈ ਸ਼ੁਰੂ ਕਰਾਂਗੇ।
ਸਰ, ਉਹਨਾਂ ਨੇ ਧਰਨਾ ਸਮਾਪਤ ਕਰਤਾ?
ਹਾਂਜੀ, ਸਮਾਪਤ ਕਰਤਾ ਧਰਨਾ ਸਮਾਪਤ।
ਸਰ, ਕਮੀ ਕਿੱਥੇ ਆ ਰਹੀ ਹੈ ਸਰ?
ਕੋਲੇ ਦੀ ਸ਼ਾਰਟੇਜ ਕਰਕੇ ਪ੍ਰੋਬਲਮ ਆਈ ਹੈ ਸਾਰੀ, ਨੈਸ਼ਨਲ ਲੈਵਲ 'ਤੇ ਕੋਲੇ ਸ਼ਾਰਟੇਜ ਹੈ।
ਠੀਕ ਹੈ ਜੀ।
Raikot ਤੋਂ ਕੁਲਜੀਤ ਸਿੰਘ ਦੀ ਰਿਪੋਰਟ, live Tej channel.